ਕੀ ਆ ਭੈਣੇ 사ਸੀ ਗਾ ਠੀਕ ਠਾਕ ਪਛਾਣਿਆ ਤੁਸੀਂ ਬਾਬਾ ਜੀ ਨੇ ਪਛਾਣ ਲਿਆ ਤਾਂ ਬਾਬਾ ਜੀ ਸਾਡੇ ਬੱਚੇ ਨਾਲ ਬਹੁਤ ਪੁਰਾਣਾ ਹੋਇਆ ਸਾਨੂੰ ਇਨਸਾਫ ਦੋ ਨਿਤਾਂ ਹੀ ਭੈਣੇ ਫੋਨ ਲਾਇਆ ਸੀ ਇਹ ਆਪਣੇ ਪਰਿਵਾਰ ਦਾ ਬੱਚਾ ਸੀ ਬਾਪਾ ਜੀ ਬਾਬਾ ਜੀ ਮੇਰਾ ਭਾਂਤੀ ਜੈ ਸੀਗਾ ਤੇ ਆ ਮੇਰਾ ਭਰਾ ਇਹ ਮੇਰਾ ਬੇਟਾ ਸੀਗਾ ਮੇਰਾ ਬੇਟਾ ਸੀ ਓਕੇ ਤੇ ਓਹੋ ਬੰਦਾ ਕਿੱਥੇ ਆ ਜਿਹਨੇ ਮਰਡਰ ਕੀਤਾ ਕਿੱਥੋਂ ਦਾ ਉਹ ਉਹ ਜੁਪੀ ਦਾ ਹੈ ਜੁਪੀ ਚਲਾ ਗਿਆ ਉਹ ਨਹੀਂ ਫਿਰ ਉਹ ਜੁਪੀ ਦਾ ਸੀਗਾ ਹੀ ਓਕੇ ਉਹ ਹੁਣ ਭੱਜਿਆ ਵਾ ਪੁਲਿਸ ਦੇ ਹੱਥ ਤੱਕ ਨਹੀਂ ਆਇਆ ਨਹੀਂ ਨਹੀਂ ਪੁਲਿਸ ਨੇ ਮੜ ਲਿਆ ਜੀ ਉਹ ਓਕੇ ਓਕੇ ਕਦੋਂ ਦਾ ਫੜਿਆ ਵਾ ਉਹ ਉਹ ਜਿੱਦਾਂ ਉਦਣੇ ਫੜ ਲਿਆ ਸੀਗਾ ਜੀ ਤੇ ਜੇਲ੍ਹ ਭੇਜਤਾ ਹਾਂ ਜੇਲ੍ਹ ਭੇਜਤਾ ਹੈ ਜੀ ਹਣੋ ਉਹ ਦੋ ਦਿਨ ਦਰਮਾਂਡ ਲਿਆਇਆ ਅੱਛਾ ਜਨ ਕੇ ਰਿਮਾਂਡ ਤੇ ਹੈਗੇ ਹੂੰ ਤੇ ਉਹਦਾ ਕੇਸ ਦਾ ਫਾਸਟ ਟ੍ਰੈਕ ਤੇ ਜਾਂਦਾ ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਹੈ ਕਿ ਦੇਣੀ ਹੈ ਵੀ ਜਿੱਦੇ ਉਹਨੂੰ ਜੇਲ ਭੇਜਦੇ ਆ ਜੇਲ ਕਿੱ데 ਭੇਜਦੇ ਤੇ ਕਿਹੜੀ ਜੇਲ ਚ ਭੇਜਦੇ ਆ ਅੱਛਾ ਆ ਦੇਖੋ ਜੇ ਦਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਹੈ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਕਾਨੂੰਨ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰੇ ਹੋਵੇ ਉਹ ਮਰੇ ਫਿਰ ਆਪਾਂ ਨੂੰ ਸੁਨੇਹਾ ਲਾ ਜਿੱਦਾਂ ਹੋ ਗਿਆ ਮੁੰਡਾ ਨਾ ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਹੈ ਮੈਨੂੰ ਲੱਗਦਾ ਉਹ ਵੀ ਉਦਾਂ ਹੀ ਮਰੇ ਐ ਤਾਂ ਪਤਾ ਕੀ ਆ ਬਾਈ ਕੋਤਕੇ ਮੈਂ ਠੀਕ ਆ ਹਸੀ ਹੈ ਪਤਾ ਦਾ ਬੌਜ਼ੇ ਜੀ ਜਦੋਂ ਮੇਰੇ ਸਾਹਮਣੇ ਆ ਕੇ ਬਹਿ ਉਹ ਪੁੱਛਣਾ ਚਾਹੁੰਦੇ ਮੇਰੇ ਕੋਲ ਕੀ ਸੋਚ ਜਿਹੜਾ ਤੂੰ ਬੁਮਾਰਿਆ ਤੇ ਜੋ ਮਾਰਦੀ ਕਰਨ ਤੇ ਪਰ ਬਸ ਇਹ ਕੰਨੀ ਨੂੰ ਫਾਂਸੀ ਦੇ ਜਾਵੇ ਕੋਈ ਨਾ ਕੋਈ ਨਾ ਬਤਾ ਫਾਂਸੀ ਆ ਪੂਸੀ ਵਾਲਾ ਕੰਮ ਆਪਾ ਤਕੜੇ ਰਿਓ ਕੋਈ ਨਾ ਆਪਾਂ ਕਰਾਂਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪਦਾ ਠੀਕ ਆ ਭਈ ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲੇ ਬਥੇਰੇ ਤਰੀਕੇ ਆ। ਪਰ ਉਹ ਨਹੀਂ ਪੱਛਣਾ ਚਾਹੀਦਾ ਬੰਤਾ। ਕੋਈ ਨਾ ਪੁੱਤ, ਕੋਈ ਚੱਕਰ ਨਹੀਂ। ਆਪਾਂ ਇਦਾਂ ਹੀ ਕਰਾਂਗੇ। ਹਾਂ ਹਾਂ ਬੁੱਤ ਕੋਈ ਨਾ। ਬਸ ਤੂੰ ਉਹ ਉਹ ਨਹੀਂ ਚੱਲ ਉਹ ਚੱਲ ਗਿਆ। ਨਹੀਂ ਨਹੀਂ ਕੋਈ ਨਾ ਪੜਨੇ ਅਸੀਂ ਤੇਰੇ ਭਰਾ ਵੀ ਆ। ਠੀਕ ਆ, ਅਸੀਂ ਤੇਰੇ ਭਰਾ ਵੀ ਆ। ਕੋਈ ਚੱਕਰ ਨਹੀਂ ਹੈਗਾ ਮੈਂ ਪਰੇਸ਼ਾਨ ਨਹੀਂ ਹੋਣਾ ਆਪਾਂ ਭਰਾ ਵੀ ਆ ਥੋੜੇ ਤੇ ਵੱਡੇ ਵੀ ਆ ਤੇ ਆਪਾਂ ਕੋਈ ਨਾ ਜਿਵੇਂ ਉਹਨੇ ਮਾਰਿਆ ਪਉਂ ਵੀ ਮਾਰਾਂਗੇ ਠੀਕ ਆ ਚਲੋ ਕੋਈ ਨਾ ਬਾਈ ਹੁਣ ਨੈਟਵਰਕ ਘਟਾ ਤੇ ਮੈਂ ਪੁੱਛਣਾ ਸੀਗਾ ਹਾਲਚਾਲ ਤੇ ਬਾਕੀ ਮੈਨੂੰ ਇੰਨਾ ਜ਼ਰੂਰ ਦੱਸ ਦਿਓ ਕਿਹੜੀ ਜੇਲ੍ਹ ਚ ਗਿਆ ਉਹ ਠੀਕ ਆ ਠੀਕ ਹੈ ਜੀ ਆਹ ਨੰਬਰ ਤੇ ਹੀ ਹਾਂਜੀ ਇਸੇ ਨੰਬਰ ਤੇ ਨੰਬਰ ਪਾਸੇ ਰੱਖ ਲਿਓ ਕਿਸੇ ਨੂੰ ਦਿਓ ਨਾ ਜੀ ਗਾ ਬਈ ਓਕੇ ਬਾਈ ਓਕੇ ਅੱਛਾ ਜੀ ਬਾਬਾ ਜੀ ਬਨੇ ਕੋਈ ਨਾ ਉਹ ਅਸੀਂ ਸਾਨੂੰ ਇਹ ਸੀ ਵੀ ਕਿਤੇ ਉਹ ਭੱਜਿਆ ਵਿਆ ਪੁਲਿਸ ਦੇ ਹੱਥ ਨਹੀਂ ਲੱਗਿਆ ਅਸੀਂ ਕਿਤੋਂ ਚੱਕ ਚੁੱਕ ਲੈਂਦੇ ਉਹਨੂੰ ਜੇ ਤਾਂ ਉਹ ਜੇ ਤਾਂ ਉਹ ਭੱਜਿਆ ਹੁੰਦਾ ਫੇਰ ਤਾਂ ਆਪਾਂ ਉਹਦਾ ਨੁਕਸਾਨ ਕਰ ਦਿੰਦੇ ਉਹ ਪੁਲਿਸ ਦੇ ਹੱਥ 'ਚ ਤੇ ਉਹਦਾ ਡਰੈਸ ਐਡਰੈਸ ਸਾਨੂੰ ਫੇਰ ਵੀ ਤੁਸੀਂ ਦੇ ਦਿਓ ਵੀ ਉਹ ਜੁਪੀ ਜਾਂ ਕਿੱਥੇ ਉਹਦੇ ਬਾਲ ਬੱਚੇ ਜੇ ਬੱਚਾ ਸਾਡਾ ਭਤੀਜਾ ਖੋ ਲਿਆ ਪਹਿਨੇ ਆਪਾਂ ਤਾਂ ਇਨਸਾਫ ਲਈ ਫੋਨ ਲਾਇਆ ਤੁਹਾਨੂੰ ਹਨਾ ਜਿੱਦਾਂ ਤੁਹਾਡਾ ਭੈਣ ਬੱਚਾ ਉਹ ਉਦਾਂ ਹੀ ਸਾਡਾ ਵਾ ਉਹ ਫਿਕਰ ਸੀਗਾ ਸਾਨੂੰ ਪ੍ਰੇਮ ਸੀ ਤਾਂ ਹੀ ਅਸੀਂ ਤੁਹਾਨੂੰ ਫੋਨ ਲਾਇਆ ਨਹੀਂ ਆਪਾਂ ਕਿਸੇ ਨਾਲ ਗੱਲ ਹੀ ਨਹੀਂ ਕਰਦੇ ਮੀਏ ਨਾ ਕੁਝ ਕੰਦੀਆਂ ਉਲਟੀਆਂ ਕਰੀ ਜਾਂਦੀਆਂ ਤਿੰਨ ਦਿਨ ਹੋ ਗਏ ਉਹਦੀ ਭੈਣ ਨੂੰ ਉਹਦਾ ਅੱਜ ਵੀ ਕਹੀ ਜਾਂਦੀ ਕੁਆਜੀ ਮੇਰੇ ਭਰਾ ਨੇ ਆ ਜਾਣਾ ਪਾਪਾ ਆਪਣੇ ਨੂੰ ਇੰਨਾ ਹੌਸਲਾ ਦੇ ਆ ਬਸ ਜਿਉ ਨਾਨੀ ਮੇਰੇ ਪੀ ਨੇ ਆ ਜਾਣਾ ਬਾਬਾ ਤਰਵੀਰ ਹੈਗਾ ਆ ਨਾ ਜੀ ਕੋਈ ਨਾ ਜੇ ਕੱਲ ਨੂੰ ਭਲਕੇ ਨਾ ਇਕੱਠ ਹੋਊਗਾ ਹੋ ਸਕਦਾ ਇੱਕ ਅੱਦੇ ਦਿਨ ਚ ਇਕੱਠ ਹੋਊਗਾ ਉਹ ਤੇ ਫਿਰ ਕੇ ਆਪ ਆ ਬਾਹਰ ਨਹੀਂ ਹੈਗੇ ਤੁਹਾਡੇ ਨਾਲ ਖੜਾਗੇ ਜੇ ਪੁਲਿਸ ਨੇ ਨਾ ਕੋਈ ਗੱਲਬਾਤ ਕੀਤੀ ਫਿਰ ਅਸੀਂ ਉਹਦਾ ਜ਼ਰੂਰ ਇਹ ਕੰਮ ਕਰਾਂਗੇ ਜਿਹੜਾ ਉਹਨੇ ਕੀਤਾ ਪਤਾ ਹੁੰਦਾ ਹੁੰਦਾ ਕੋਲ ਗੱਲ ਜਾਣਾ ਹੈ ਸਾਡੇ ਪਿੰਡੋਂ ਬਾਹਰ ਵੀ ਸਾਰਿਆਂ ਨੇ ਇਕੱਠੇ ਹੋ ਕੇ ਜਾਣਾ ਪੈਣਾ ਹੈ ਹਾਂ ਜਿੱਥੇ ਲੋੜ ਦੱਸਦੇ ਹੋ ਅਸੀਂ ਉਹ ਕੰਮ ਕਰਕੇ ਅਸੀਂ ਕੰਮ ਕਰ ਦਾਂਗੇ ਜਿੱਥੇ ਤੁਹਾਨੂੰ ਸਾਡੀ ਲੋੜ ਹੀ ਦੱਸਦੇ ਹੋ ਅਸੀਂ ਉਹ ਕੰਮ ਕਰ ਦੇਵਾਂਗੇ ਠੀਕ ਹੈ ਠੀਕ ਹੈ ਬਈ ਓਕੇ ਬਈ ਓਕੇ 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 ਠੀਕ ਹੈ ਬਈ